ਆਏ ਸਰ ਜੀ। ਹੈ ਜੀ, ਠੰਡ ਜ਼ਿਆਦਾ ਹੋ ਗਈ ਹੈ ਤਾਂ ਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਲੇਟ ਹੋ ਗਏ, ਇੱਕ ਤਾਂ ਜ਼ੁਕਾਮ ਜ਼ੁਖੂਮ ਬਾਹਲਾ ਲੱਗਿਆ ਪਿਆ ਹੈਗਾ, ਰਾਤ ਨੂੰ ਵੀ ਲੇਟ ਹੋ ਗਏ ਸੀ ਰੋਟੀ ਬਣਾਉਣ ਲੱਗੇ। ਕੀ ਹਾਲ ਆ ਜੀ? ਠੀਕ ਹੋ ਜੀ? ਸਾਢੇ ਸੱਤ ਹੋ ਗਏ ਤੇ ਚੱਲੇ ਆਪਾਂ ਜਿੰਮ ਨੂੰ। ਬੱਚੇ ਆਪਣੇ ਸੁੱਤੇ ਪਏ ਆ ਦੋਨੇ। ਪਹੁੰਚ ਗਏ ਬਾਈ ਆਪਾਂ ਜਿੰਮ 'ਚ ਤੇ ਜਿੰਮ 'ਚ ਆ ਕੇ ਆ ਮਸ਼ੀਨ ਜੀ ਲੱਗੀ ਹੋਈ ਹੈਗੀ, ਇੱਥੇ ਆ ਕੇ ਫਿੰਗਰਪ੍ਰਿੰਟ ਲਾਉਣਾ ਪੈਂਦਾਗਾ ਤੇ ਜਦੋਂ ਪੈਸੇ ਮੁੱਕ ਗਏ ਤੇ ਆਪੇ ਹੀ ਫਿੰਗਰਪ੍ਰਿੰਟ ਲੱਗਣੋਂ ਹਟ ਜੂ ਤੇ ਗੇਟ ਖੁੱਲਣੋਂ ਹਟ ਜੂ। ਐ ਸਿਸਟਮ ਕੀਤਾ ਹੋਇਆ ਇਹਨਾਂ ਦਾ। ਦੇਖ ਗਏ ਬਾਬਿਆਂ ਨੂੰ। ਆ ਬਾਈ ਹੁਣ ਜਾਗੋ ਆਇਆ। ਇੰਨੇ ਭੈੜੇ ਯਾਰ, ਐਡੀ ਐਡੀ ਧੁੱਪ ਚੜੀ ਪਈ ਐ, ਐਡੀਆਂ ਤੁਸੀਂ ਰਜਾਈਆਂ ਲਈ ਪਏ ਹੋ। ਕਿੰਨੇ ਸੁਰ ਸੁਰ ਕਰੀ ਜਾਂਦੇ ਹਨਾ।
ਉਹਨੂੰ ਬੰਦ ਕਰ।
ਇਹਨੂੰ ਕਿਉਂ ਗੇਟ ਨੂੰ ਕਿਉਂ ਧੁੱਪ ਦਿਖਦੀ ਆ, ਬੁਰਾ ਲੱਗਦਾਗਾ?
ਅੱਖਾਂ 'ਚ ਵੱਜਦੀ ਆ।
ਤੇਰੇ ਕਿਹੜੀਆਂ ਅੱਖਾਂ 'ਚ ਵੱਜ ਗਈ ਉਹ ਧੁੱਪ? ਲੈ ਚਾਹ ਬਣਾ ਲਓ।
ਨਾ ਲਾ ਭਰਾ।
ਲੈ ਗੱਲਾਂ ਤਾਂ ਦੇਖ ਕਰਦੇ ਮੇਰੇ ਸਾਲੇ ਬਣਾ ਲਾ ਕੇ ਸੰਗ ਸ਼ਰਮ ਹੈਗੀ ਆ ਕੋਈ? ਆਹ ਦੇਖ ਲਾ ਭੁੱਲਰ ਦੇਖੀ।
ਗੇਟ।
ਉੱਠ ਖੜ ਭੈਣ ਦੇ ਯਾਰ, ਗਵਾਂਢੀਆਂ ਦੇ ਵਿਆਹ ਗਾ। ਸੱਚੀ ਉਹ ਕੜਾਹੀ ਚੜ ਗਈ ਉਹਨਾਂ ਦੇ, ਕੀ ਕਰਾਂਗੇ, ਜਾਣਾ ਵੀ ਆ ਟਾਈਮ ਨਾਲ।
ਉਹ ਯਾਰ ਨੱਕ ਬੰਦ ਹੋਈ ਪਈ ਆ ਮੈਂ ਬੈਠ ਕੇ। ਉਹ ਗੇਟ ਬੰਦ ਕਰ ਦੇ ਯਾਰ।
ਉਹ ਯਾਰ ਉਹ ਕਹੀ ਜਾਂਦੇ, ਕਹਿੰਦੇ ਯਾਰ ਕਦੋਂ ਆਉਂਗੇ, ਕਹਿੰਦੇ ਕੰਮ ਧੰਦਾ ਕਰਾਉਣਾਗਾ।
ਉਹ ਨੰਗਾ ਨੂੰ ਕੋਈ ਨਹੀਂ ਸੱਦਦਾ ਇੱਥੇ ਯਾਰ, ਤੂੰ ਗੇਟ ਬੰਦ ਕਰ।
ਪੈ ਜਾ ਯਾਰ, ਗੇਟ ਨਹੀਂ ਬੰਦ ਹੁੰਦਾ ਓਏ।
ਬਾਏ ਬਾਏ।
ਜਦ ਉੱਠ ਕੇ ਚਾਹ ਬਣਾ ਲਓ।
ਬਾਏ ਬਾਏ।
ਨਾ ਟਾਈਮ ਦੇਖਿਆ ਕਿੰਨਾ ਹੋ ਗਿਆ? ਪੌਣੇ ਨੌ ਹੋ ਗਏ।
ਭਰਾ ਬਣ ਕੀ ਕਰਦੇ ਗੇਟ ਬੰਦ।
ਤੂੰ ਯਾਰ ਆਈਂ ਪੈ ਜਾਂਦਾ ਉੱਤੇ ਆ ਲੈ ਕੇ ਦੇਖੀ ਤੈਨੂੰ ਉਹ ਇੱਕ ਦੋ ਇੱਕ ਆਹ ਤਿੰਨ।
ਉਹ ਭਰਾ ਠੰਡ ਤਾਂ ਲੱਗੀ ਐ ਤੇ ਸੁਰ ਸੁਰ ਤਾਂ ਕਰੀ ਜਾਂਦੇ ਸਾਰੇ ਯਾਰ।
ਉਹ ਭਰਾਵਾ ਬੁਖਾਰ ਚੜਿਆ ਪਿਆ, ਨਾ ਹਵਾ ਲਾ ਯਾਰ,
ਬੁਖਾਰ ਚੜਿਆ ਪਿਆ, ਹਵਾ ਨਾ ਲਾ ਕਹਿੰਦਾ।
ਹਵਾ ਲੱਗਦੀ ਯਾਰ।
ਹਵੇ ਨੂੰ ਕਿਹੜਾ ਕੂਲਰ ਲਈ ਫਿਰਦਾ ਉਹ।
ਆਹ ਦੇਖ ਲਓ ਬਈ ਧੁੱਪ ਰਜਾਈਆਂ ਤੇ ਕਿਵੇਂ ਪਈ ਜਾਂਦੀ ਹੈਗੀ, ਕਿੱਡੀ ਸ਼ਰਮ ਲਾਹੀ ਹੈਗੀ।
ਬਣਾ ਲਾ ਚਾਹ।
ਉਹ ਭੁੱਲਰ, ਉਹ ਮੇਰੀ ਗੱਲ ਤਾਂ ਸੁਣ ਲਾ ਓਏ। ਉਹ ਵਿਆਹ ਕਰਨਾ ਦੇ ਹਾਂ ਜਾਣਾ ਨਹੀਂ ਹੈਗਾ। ਓਏ ਆ ਜਾ ਬਾਈ ਮੇਰਾ ਨਿਕਲਿਆ ਨਿਕਲਿਆ, ਪੰਜ ਮਿੰਟ ਰਹਿ ਗਏ। ਤੂੰ ਜਿਵੇਂ ਬਨੇਰੇ ਤੇ ਕਾਟੋ ਬੈਠੀ ਹੁੰਦੀ ਐ ਲੋਕੀ ਆ ਨਾ ਇੱਥੇ ਦੂਜੇ ਦਿਨ ਛੁੱਟੀ ਮਿਲ ਜਾਂਦੀ ਐ ਮੋਚੀ ਵਾਲਿਆਂ ਨੂੰ, ਵਧੀਆ ਨਜ਼ਾਰੇ ਆ ਗਏ। ਓਏ ਆ ਜਾ ਨਿਕਲਿਆ।
ਦੋ ਤਰੀਕ ਨੂੰ ਕੀ ਕਰਨੀ ਆ?
ਲੈ ਕਰੀਮਾਂ ਨੂੰ ਵੀ ਪੈਂਦਾਗਾ।
ਉਹ ਡੱਬਾ ਚੱਕ ਲਈ, ਕਿਤੇ ਖੁੱਡਾ ਰੜੀ ਜਾਵੇ। ਆ ਜਾ ਯਾਰ ਭੁੱਲਰ।
ਚੱਲ।
ਯਾਰ, ਸੌ ਕਰੀਮ ਵਾਲਾ ਬੂਥੀ ਤਾਂ ਉਹੀ ਰਹਿਣੀ ਅੱਗੇ ਕਿ ਬੁੱਕ ਤਾਂ ਤੇਰਾ ਉਹੀ ਰਹੂਗਾ ਕਿ।
ਤੂੰ ਕਾਹਦੀ ਛੁੱਟੀ ਕੀਤੀ ਅੱਜ?
ਛੁੱਟੀ ਕੀਤੀ ਬ్రో ਮੈਂ।
ਆ ਜਾ।
ਮੈਂ ਕਦੀ ਮਰਜ਼ੀ ਕਰਾਂ ਯਾਰ, ਤੁਹਾਨੂੰ ਕੀ ਹੈ?
ਬੜਾ ਲਹੂ ਪੀਣਾਗਾ। ਆ ਰਹਿ ਗਿਆ ਬਾਈ ਸਾਡਾ ਕਮਰਾ ਤੇ ਆ ਸਾਹਮਣੇ ਗਵਾਂਢੀਆਂ ਦੇ ਵਿਆਹ ਆ ਗਏ ਤੇ ਇੱਥੋਂ ਸਾਫ ਸਫਾਈ ਕਰਤੀ ਪੂਰੀ ਇਹਨਾਂ ਨੇ, ਟੈਂਟ ਟੁੰਟ ਲਾਉਣਗੇ।
ਇੱਧਰ ਆਏ ਹਾਏ, ਦੋ ਦਿਨ ਗਵੰਡੀਆਂ ਦੇ ਲੰਗਰ ਚੱਲੂਗਾ।
ਹੈਂ ਜੇ ਭੁੱਲਰਾ ਕਿਤੇ ਗੱਲ ਬਣ ਜੇ ਹੈ ਤੇ ਤੇਰੇ ਦੀ ਗੁਲਾਬ ਜਾਮਣ ਸਿੱਧੀ ਅੰਦਰ ਜਾਇਆ ਕਰੂ ਟੈਂਟ 'ਚ।
ਦੇਖੀ ਇੱਧਰ।
ਜੇ ਕਿਤੇ ਕੰਮ ਹਿਸਾਬ 'ਚ ਆ ਗਿਆ ਤਾਂ ਦੇ ਦਾਂਗੇ ਬਟਾ, ਠੀਕ ਆ। ਠੰਡ ਜ਼ਿਆਦਾ ਪੈਣ ਲੱਗ ਗਈ ਨਾ, ਬੂਟਾਂ ਨੂੰ ਠੰਡ ਲੱਗਦੀ ਹੈਗੀ ਰਾਤਾਂ ਨੂੰ, ਰਾਤ ਨੂੰ ਵਿਚਾਰਿਆਂ ਨੂੰ।
विंडो में विंडो में विंडो में। उससे ऊपर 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 देखो, होएगा होएगा।
ਹਾਂਜੀ ਸਰ ਜੀ। ਹੈ ਜੀ, ਠੰਡ ਜ਼ਿਆਦਾ ਹੋ ਗਈ ਹੈ ਤਾਂ ਗਾ।
हाँ, ठंड ज्यादा हो गई।
ਪਤਾ ਨਹੀਂ ਕੀ ਸੱਪ ਕੱਢਣਗੇ ਬਾਈ ਇਹ।
ਆ ਕਿ ਨਹੀਂ ਆ ਹੈਰੀ ਕੱਢੀ ਯਾਰ ਨੁੱਕਰ ਚੋਂ।
नहीं मेरी बात सुन, ये आपका विंडो पे गिर रहे थे, उनके लिए और होंगे ये दो तीन होंगे जो जो जो।
ਲਓ ਜੀ ਬਾਬਿਓ, ਕਹਿੰਦੇ ਕੰਮ ਤੋਂ ਵਿਹਲੇ ਹੋ ਕੇ ਪਹੁੰਚ ਗਏ ਆਪਣੀ ਕੁਟੀਆ 'ਚ ਪਹੁੰਚ ਗਏ। ਮੈਂ ਤੇ ਹਰਪਾਲ ਹੀ ਆਏ ਅੱਜ। ਅੱਜ ਭੁੱਲਰ ਕਹਿੰਦੇ ਉੱਥੇ ਹੀ ਆ ਸਟੋਰ ਤੇ, ਪੇਂਟ ਜਾ ਕਰਦੇ ਹੈਗੇ, ਉਹ ਢੱਕੀ ਢੁੱਕੀ ਜਾਂਦੇ ਆ ਸਾਰਾ ਕੁਝ ਤੇ ਗੱਲਬਾਤ ਪਤਾ ਨਹੀਂ ਕੀ ਕਰਨਗੇ ਸਾਰੀ ਰਾਤ। ਸਟੋਰ ਨਹੀਂ ਬੰਦ ਹੋਣਾ ਚਾਹੀਦਾ, ਸਟੋਰ ਸਵੇਰੇ ਓਪਨ ਹੀ ਹੋਊਗਾ, ਕੰਮ ਜਿਹੜਾ ਹੋਊਗਾ ਰਾਤ ਨੂੰ ਹੀ ਹੋਊਗਾ। ਤੇ ਦਾਲ ਸਿਸਟਮ ਦਾ ਆਪਾਂ ਭਾਜੀ ਕੀ ਸਿਸਟਮ ਕਰਨਾ ਕੁਛ?
ਰੋਟੀਆਂ ਵੀ ਰਾਤ ਵਾਲੀਆਂ ਪੰਜਾਂ, ਦਾਲ ਵੀ ਰਾਤ ਵਾਲੀ ਪਈ।
ਖਰਾਬ ਹੋ ਗਈ ਹੋਊ ਯਾਰ ਕੱਲ ਦੀ ਤੇ ਕੋਈ ਹੈ।
ਥੋੜੀ ਮੋਟੀ ਹੋਊਗੀ, ਥੋੜੀ ਮੋਟੀ ਹੋਊਗੀ। ਦੇਖੀਏ ਹਾਲਤ ਆ ਜਾ, ਦੇਖੀਏ ਹਾਲਤ।
ਦੇਖਦੇ ਨਹੀਂ, ਚੌਲ ਬਣਾਵਾਂਗੇ ਫਿਰ। ਤੈਨੂੰ ਦੋ ਜਣੇ ਤਾਂ ਰੋਟੀ ਬਣਾਉਣ ਨੂੰ ਵੀ ਜੀ ਨਹੀਂ ਕਰਦਾ।